ਦੋ ਹਜ਼ਾਰ ਚੌਵੀ ਨੂੰ ਪੰਜਾਬ ਦੀਆਂ ਮੰਡੀਆਂ ਵਿੱਚ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਦਾ ਕੀ ਰੇਟ ਚੱਲਿਆ, ਉਹਦੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਲਹਿਰਾ ਗਾਗਾ ਮੰਡੀ, ਜਿਹਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤੇਈ ਸੌ ਤੋਂ ਲੈ ਕੇ ਅਠਾਈ ਸੌ ਪਚਵੰਜਾ ਤੱਕ। ਇਸ ਤੋਂ ਬਾਅਦ ਸੁਨਾਮ ਮੰਡੀ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਪਚਵੰਜਾ ਤੱਕ। ਇਸ ਤੋਂ ਬਾਅਦ ਸੋਲਾਂ ਬਾਨਵੇਂ ਸੁਨਾਮ ਮੰਡੀ ਵਿੱਚ ਚੌਵੀ ਸੌ ਸੱਠ ਰੁਪਈਏ। ਇਸ ਤੋਂ ਬਾਅਦ ਫਤਿਹਗੜ੍ਹ ਚੂੜੀਆਂ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਹੈ ਤੇਈ ਸੌ ਪੰਜਾਹ ਤੋਂ ਲੈ ਕੇ ਛੱਬੀ ਸੌ ਚਾਲੀ ਤੱਕ। ਤਰਨ ਤਾਰਨ ਮੰਡੀ ਵਿੱਚ ਪੰਦਰਾਂ ਸੌ ਨੌ ਦਾ ਰੇਟ ਇੱਕੀ ਸੌ ਤੋਂ ਲੈ ਕੇ ਛੱਬੀ ਸੌ ਛਿਆਨਵੇਂ ਅਤੇ ਬਟਾਲਾ ਮੰਡੀ ਵਿੱਚ ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਪੰਦਰਾਂ। ਖਨੌਰੀ ਮੰਡੀ ਵਿੱਚ ਚੌਵੀ ਸੌ ਤੋਂ ਲੈ ਕੇ ਸਤਾਈ ਸੌ ਪੱਚੀ ਤੱਕ। ਮਹਿਤਾ ਮੰਡੀ ਵਿੱਚ ਤੇਈ ਸੌ ਇੱਕ ਤੋਂ ਲੈ ਕੇ ਛੱਬੀ ਸੌ ਇੱਕ ਤੱਕ ਰੇਟ ਚੱਲਿਆ। ਫਾਜ਼ਿਲਕਾ ਮੰਡੀ ਵਿੱਚ ਛੱਬੀ ਸੌ ਤੋਂ ਲੈ ਕੇ ਸਤਾਈ ਸੌ ਬਵੰਜਾ ਤੱਕ ਅਤੇ ਅਠਾਰਾਂ ਸੰਤਾਲੀ ਹੈ ਕਿਹੜੀ, ਉਹ ਤੇਈ ਸੌ ਤੋਂ ਲੈ ਕੇ ਚੌਵੀ ਸੌ ਨੜਿਨਵੇਂ ਤੱਕ। ਸਮਾਣਾ ਮੰਡੀ ਵਿੱਚ ਪੰਦਰਾਂ ਸੌ ਨੌ ਦਾ ਰੇਟ ਤੇਈ ਸੌ ਤੋਂ ਲੈ ਕੇ ਅਠਾਈ ਸੌ ਦਸ ਰੁਪਈਆ ਤੱਕ। ਸਰਸਾ ਮੰਡੀ ਵਿੱਚ ਚੌਵੀ ਸੌ ਤੋਂ ਲੈ ਕੇ ਅਠਾਈ ਸੌ ਛੱਬੀ ਤੱਕ। ਕਰਨਾਲ ਮੰਡੀ ਵਿੱਚ ਪੰਦਰਾਂ ਸੌ ਨੌ ਦਾ ਰੇਟ ਇੱਕੀ ਸੌ ਤੋਂ ਲੈ ਕੇ ਸਤਾਈ ਸੌ ਪੈਂਤੀ ਤੱਕ। ਚੀਕਾ ਮੰਡੀ ਵਿੱਚ ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਪੈਂਹਠ ਰੁਪਈਏ। ਪਾਣੀਪਤ ਵਿੱਚ ਛੱਬੀ ਸੌ ਰੁਪਈਆ। ਕੈਥਲ ਵਿੱਚ ਪੰਦਰਾਂ ਸੌ ਨੌ ਦਾ ਰੇਟ ਛੱਬੀ ਸੌ ਸੱਤਰ ਰੁਪਈਏ। ਟੋਹਾਣਾ ਮੰਡੀ ਵਿੱਚ ਉਨੱਤੀ ਸੌ ਰੁਪਈਆ ਪੰਦਰਾਂ ਸੌ ਨੌ ਦਾ ਰੇਟ ਅਤੇ ਅਠਾਰਾਂ ਸੰਤਾਲੀ ਦਾ ਛੱਬੀ ਸੌ ਰੁਪਈਆ। ਅਤੇ ਰਤੀਆ ਮੰਡੀ ਵਿੱਚ ਦੋ ਹਜ਼ਾਰ ਚੌਵੀ ਨੂੰ ਪੰਜਾਬ ਦੀਆਂ ਮੰਡੀਆਂ ਵਿੱਚ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਦਾ ਕੀ ਰੇਟ ਚੱਲਿਆ, ਉਹਦੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ।